ਮਾਂ ਦਾ ਪਰਿਵਾਰ ਇੱਕ ਤਰ੍ਹਾਂ ਦਾ ਦਿਲ ਹੁੰਦਾ ਹੈ। ਜਿਸ ਮਾਂ ਨਾਲ ਸਾਰਾ ਪਰਿਵਾਰ ਸਰੀਰ ਦੀਆਂ ਨਾੜਾਂ ਦੀ ਤਰ੍ਹਾਂ ਜੁੜਿਆ ਹੁੰਦਾ ਹੈ। ਭਾਵੇਂ ਉਸ ਮਾਂ ਦੇ ਬੱਚੇ ਆਪਸ ਵਿੱਚ ਬੋਲਦੇ ਹੋਣ ਜਾਂ ਨਾ ਬੋਲਦੇ ਹੋਣ, ਕਿਤੇ ਨਾ ਕਿਤੇ ਜ਼ਰੂਰ ਆਪਸ ਵਿੱਚ ਮਾਂ ਦੇ ਸੰਪਰਕ ਵਿੱਚ ਰਹਿੰਦੇ ਹਨ। ਉਹ ਬੱਚੇ ਆਪਦੀ ਮਾਂ ਤੋਂ ਜ਼ਿਆਦਾ ਟਾਈਮ ਅਲੱਗ ਨਹੀਂ ਰਹਿ ਸਕਦੇ। ਜਦੋਂ ਮਾਂ ਦੇ ਬੱਚੇ ਮਾਂ ਤੋਂ ਦੂਰ ਚਲੇ ਜਾਂਦੇ ਹਨ ਤਾਂ ਮਾਂ ਦਾ ਦਿਲ ਬਹੁਤ ਜ਼ਿਆਦਾ ਧੜਕਦਾ ਹੈ ਅਤੇ ਮਾਂ ਚਿੰਤਾ ਵਿੱਚ ਰਹਿੰਦੀ ਹੈ। ਜਦੋਂ ਮਾਂ ਦੇ ਬੱਚੇ ਮਾਂ ਦੇ ਕੋਲ ਆ ਜਾਂਦੇ ਹਨ ਤਾਂ ਮਾਂ ਦੇ ਦਿਲ ਦੀ ਧੜਕਣ ਠੀਕ ਹੋ ਜਾਂਦੀ ਹੈ ਅਤੇ ਮਾਂ ਦੇ ਮਨ ਨੂੰ ਖੁਸ਼ੀ ਮਿਲ ਜਾਂਦੀ ਹੈ। ਜਿੰਨਾ ਚਿਰ ਦਿਲ ਚੱਲਦਾ ਹੈ, ਭਾਵ ਮਾਂ ਜਿਉਂਦੀ ਹੈ, ਉਨਾ ਚਿਰ ਨਾੜਾਂ ਵੀ ਹਲਚਲ ਹੁੰਦੀ ਰਹਿੰਦੀ ਹੈ। ਜਦੋਂ ਦਿਲ ਬੰਦ ਹੋ ਜਾਂਦਾ ਹੈ, ਭਾਵ ਮਾਂ ਨਹੀਂ ਰਹਿੰਦੀ, ਤਾਂ ਨਾੜਾਂ ਵਿੱਚ ਵੀ ਖੂਨ ਦੀ ਹਲਚਲ ਬੰਦ ਹੋ ਜਾਂਦੀ ਹੈ, ਭਾਵ ਮਾਂ ਦੇ ਪਰਿਵਾਰ ਜਾਣੀ ਉਸ ਦੇ ਧੀਆਂ ਪੁੱਤਾਂ ਦਾ ਸੰਪਰਕ ਵੀ ਮਾਂ ਤੋਂ ਲਗਭਗ ਖਤਮ ਹੋ ਜਾਂਦਾ ਹੈ। ਜਦੋਂ ਕਦੇ ਕੋਈ ਜ਼ਿੰਦਗੀ ਵਰਗਾ ਜ਼ਿੰਦਗੀ ਬਣ ਕੇ ਜ਼ਿੰਦਗੀ ਤੋਂ ਦੂਰ ਚਲਾ ਜਾਵੇ, ਫਿਰ ਚੀਕਾਂ ਗੂੰਗੀਆਂ ਹੋ ਜਾਂਦੀਆਂ ਹਨ ਅਤੇ ਹੰਝੂ ਬੋਲਣ ਲੱਗ ਜਾਂਦੇ ਨੇ। ਜਦੋਂ ਸਾਡੀਆਂ ਜ਼ਿੰਦਗੀ ਵਿੱਚ ਸਾਡੇ ਕੋਲ ਦਿਲ ਦੇ ਵਿੱਚ ਵਸਿਆ ਹੁੰਦਾ ਹੈ ਤਾਂ ਉਸ ਟਾਈਮ ਸਾਡਾ ਦਿਲ ਬਹੁਤ ਖੁਸ਼ ਰਹਿੰਦਾ ਹੈ। ਜਦੋਂ ਉਹੀ ਸਾਡੇ ਦਿਲ 'ਚੋਂ ਦੂਰ ਚਲਾ ਜਾਂਦਾ ਹੈ ਤਾਂ ਫਿਰ ਉਸ ਟਾਈਮ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਹੈ। ਤਾਂ ਫਿਰ ਉਸ ਟਾਈਮ ਸਾਡੀਆਂ ਚੀਕਾਂ ਦੀ ਆਵਾਜ਼ ਨਹੀਂ ਆਉਂਦੀ, ਤਾਂ ਜੋ ਅੱਖਾਂ ਦੇ ਹੰਝੂ ਹਨ ਉਹਨਾਂ ਦੀ ਹੀ ਆਵਾਜ਼ ਆਉਂਦੀ ਹੈ, ਕਿਉਂਕਿ ਉਸ ਟਾਈਮ ਹੰਝੂਆਂ ਨੂੰ ਰੋਕਿਆ ਨਹੀਂ ਰੋਕ ਸਕਦੇ। ਇਸ ਲਈ ਉਸ ਟਾਈਮ ਦਿਲ ਵਿੱਚੋਂ ਕੋਈ ਹੋਰ ਆਵਾਜ਼ ਨਹੀਂ ਆਉਂਦੀ, ਫਿਰ ਸਿਰਫ ਅੱਖਾਂ ਵਿੱਚੋਂ ਹੰਝੂ ਹੀ ਆਉਂਦੇ ਹਨ। ਜਦੋਂ ਜ਼ਿੰਦਗੀ ਵਿੱਚ ਇਨਸਾਨ ਦੇ ਬੁਰੇ ਵਕਤ ਆਉਂਦਾ ਹੈ ਤਾਂ ਅਕਲ ਵੀ ਘਾਹ ਚਰਨ ਚਲੀ ਜਾਂਦੀ ਹੈ। ਜਦੋਂ ਇਨਸਾਨ 'ਤੇ ਉਸਦੀ ਜ਼ਿੰਦਗੀ ਵਿੱਚ ਬੁਰਾ ਵਕਤ ਆਉਂਦਾ ਹੈ ਤਾਂ ਉਸ ਟਾਈਮ ਇਨਸਾਨ ਨੂੰ ਕੁਝ ਹੋਰ ਵੀ ਨਹੀਂ ਪਤਾ ਚੱਲਦਾ ਕੀ ਹੋ ਰਿਹਾ ਹੈ। ਇਨਸਾਨ ਉਸ ਬੁਰੇ ਵਕਤ ਵਿੱਚ ਇੰਨਾ ਉਲਝ ਜਾਂਦਾ ਹੈ ਕਿ ਇਨਸਾਨ ਚਾਹ ਕੇ ਵੀ ਸਹੀ ਫੈਸਲਾ ਨਹੀਂ ਲੈ ਪਾਉਂਦਾ, ਕਿਉਂਕਿ ਉਸ ਟਾਈਮ ਇਨਸਾਨ ਨੂੰ ਕੋਈ ਸਹੀ ਰਸਤਾ ਨਜ਼ਰ ਨਹੀਂ ਆਉਂਦਾ। ਉਹ ਗਲਤ ਰਸਤਿਆਂ ਵਿੱਚ ਅੱਗੇ ਫਸਦਾ ਚਲਾ ਜਾਂਦਾ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਇਨਸਾਨ ਬੁਰਾ ਨਹੀਂ ਹੁੰਦਾ, ਉਸ ਦਾ ਵਕਤ ਬੁਰਾ ਹੁੰਦਾ ਹੈ। ਇਸ ਜ਼ਿੰਦਗੀ ਵਿੱਚ ਚੰਗੇ ਦਿਨ ਅਤੇ ਬੁਰੇ ਦਿਨ ਤਾਂ ਸਭ 'ਤੇ ਆਉਂਦੇ ਨੇ, ਪਰ ਉਹ ਚੰਗੇ ਅਤੇ ਬੁਰੇ ਦਿਨ ਇੱਕ ਨਾ ਇੱਕ ਦਿਨ ਬਦਲ ਹੀ ਜਾਂਦੇ ਨੇ। ਪਰ ਉਹ ਬੁਰਾ ਵਿਵਹਾਰ ਅਤੇ ਬੁਰੇ ਸ਼ਬਦ ਕਦੇ ਨਹੀਂ ਭੁੱਲਦੇ ਜੋ ਬੁਰੇ ਸਮੇਂ ਵਿੱਚ ਆਪਣਿਆਂ ਨੇ ਸੁਣਾਏ ਹੁੰਦੇ ਨੇ। ਜਦੋਂ ਤੁਹਾਡੇ 'ਤੇ ਉਹ ਬੁਰਾ ਟਾਈਮ ਚੱਲ ਰਿਹਾ ਹੁੰਦਾ ਹੈ ਤਾਂ ਉਸ ਟਾਈਮ ਤੁਹਾਡੇ ਆਪਣੇ ਤਾਨੇ ਮਿਹਣੇ ਮਾਰਦੇ ਰਹਿੰਦੇ ਹਨ। ਬੁਰੇ ਵਕਤ ਵਿੱਚ ਤੁਹਾਡੇ ਆਪਣੇ ਉਸ ਟਾਈਮ ਤੁਹਾਡੀ ਮਦਦ ਨਹੀਂ ਕਰਦੇ, ਸਗੋਂ ਉਹ ਤੁਹਾਡੇ ਦੁੱਖਾਂ ਦਾ ਮਜ਼ਾਕ ਉਡਾਉਂਦੇ ਹਨ।